ਕੀ ਆ ਗਈ ਗੁਰਜੀਤ? ਤੂੰ ਨਾ ਸ਼ੁਕਰ ਕਰ ਮੇਰੇ ਕੋਲ ਮਾਫੀ ਮੰਗ ਲਈ ਆ। ਜੇ ਤੂੰ ਨਾ ਨਾ ਵੀ ਮਾਫੀ ਮੰਗਦੀ ਤੇ ਤੈਨੂੰ ਮੈਂ ਤੀਰ ਵਾਂਗੂ ਸਿੱਧਿਆ ਕਰ ਦੇਣਾ ਸੀਗਾ। ਤੇ ਹੁਣ ਨਾ ਉੱਠ ਕੇ ਤੇ ਬਾਹਰ ਆ ਜਾ ਉਹਦੇ ਅੱਥਰੂ ਨੂੰ ਨਾ ਦੇਵੀਂ ਆਪਣੇ ਭਰਾ ਦੇ ਸਾਹਮਣੇ ਤੈਨੂੰ ਮੈਂ ਦੱਸਦਾ।
ਭੈਣ ਚਲੀਏ।
ਨਹੀਂ ਅਮਨ ਇੱਥੇ ਬਹਿ ਮੈਂ ਤੈਨੂੰ ਨਾ ਗੱਲ ਦੱਸਾਂ।
ਕਿਉਂ ਕੀ ਗੱਲ ਹੋ ਗਈ ਆ? ਮੈਂ ਤਾਂ ਤੁਹਾਨੂੰ ਲੈਣ ਵਾਸਤੇ ਆਇਆ ਵਾਂ। ਚਲੋ ਦੀਦੀ ਫਿਰ ਚੱਲੀਏ ਜੋ ਵੀ ਦੱਸਣਾ ਹੋਏਗਾ ਘਰ ਜਾ ਕੇ ਦੱਸਿਓ ਮੈਨੂੰ ਤੁਸੀਂ।
ਅਮਨ ਮੇਰਾ ਵੀਰ ਨਾ ਤੂੰ ਘਰ ਕੱਲਾ ਚੱਲ ਜਾ ਤੇ ਮੈਂ ਨਾ ਕੱਲ ਨੂੰ ਆਵਾਂਗੀ।
ਕਿਉਂ ਦੀਦੀ ਕੋਈ ਗੱਲ ਹੋਈ ਹੈ ਤੁਸੀਂ ਐਵੇਂ ਆਖਣ ਡਏ ਹੋ ਹੁਣ?
ਨਹੀਂ ਕੋਈ ਗੱਲ ਨਹੀਂ ਹੋਈ। ਮੈਂ ਵੈਸੇ ਕਹਿਣ ਡਈ ਆ ਤੇਰੇ ਭਾਜੀ ਦਾ ਫੋਨ ਆਇਆ ਸੀ ਤੇ ਕਹਿਣ ਡਈ ਮੈਂ ਸਵੇਰੇ ਛੱਡ ਆਵਾਂਗਾ।
ਪਰ ਦੀਦੀ ਮੈਂ ਤੇ ਕੰਮ ਤੋਂ ਛੁੱਟੀ ਕਰਕੇ ਤੁਹਾਨੂੰ ਲੈਣ ਆਇਆ ਵਾਂ ਤੇ ਹੁਣ ਤੁਸੀਂ ਨਾ ਦੀਦੀ ਜੇ ਤੁਸੀਂ ਕਹਿੰਦੇ ਜੇ ਤੇ ਮੈਂ ਚੱਲ ਜਾਂਦਾ ਵਾਂ ਪਰ ਮੈਨੂੰ ਇਦਾਂ ਲੱਗਣ ਡਿਆ ਵਾ ਵੀ ਜਿਵੇਂ ਮਾਸੀ ਜੀ ਨੇ ਤੁਹਾਨੂੰ ਕੁਛ ਕਿਹਾ ਵਾ ਵੀ
ਨਹੀਂ ਇਦਾਂ ਦੀ ਨਹੀਂ ਅਮਨ ਗੱਲ ਹੈਗੀ ਉਹ ਐਵੇਂ ਨਾ ਸੋਚ।
ਪਰ ਦੀਦੀ ਤੁਸੀਂ ਇਸ ਘਰ ਦੇ ਵਿੱਚ ਖੁਸ਼ ਹੈਗੇ ਜੇ?
ਹਾਂ ਅਮਨ ਮੈਂ ਬੜੀ ਖੁਸ਼ ਹਾਂ।
ਜੇ ਵੇਖ ਲਓ ਜੇ ਕੋਈ ਗੱਲ ਹੈਗੀ ਆ ਤੇ ਮੈਂ ਮਾਸੀ ਜੀ ਹੁਣਾਂ ਨਾਲ ਹੁਣ ਗੱਲ ਕਰ ਲੈਣਾ ਵਾ ਹੁਣ ਮੈਂ ਆਇਆ ਵਾਂ।
ਨਹੀਂ ਅਮਨ ਗੱਲ ਨਹੀਂ ਤੂੰ ਕਰਨੀ ਹੈਗੀ ਤੇ ਮੈਂ ਬੜੀ ਖੁਸ਼ ਹਾਂ। ਮੈਂ ਤੇ ਵੈਸੇ ਹੀ ਆ ਇਹਨਾਂ ਦਾ ਨਾ ਫੋਨ ਆ ਗਿਆ ਤੇ ਤਾਂ ਮੈਂ ਕਹਿਣ ਡਈ ਚੱਲ ਮੈਨੂੰ ਸਵੇਰੇ ਛੱਡ ਆਵਾਂਗੇ।
ਪਰ ਦੀਦੀ ਘਰ ਮੰਮੀ ਡੀਕਦੇ ਹੋਣੇ ਆ ਮੈਂ ਵੀ ਹੁਣ ਕੰਮ ਤੋਂ ਛੁੱਟੀ ਕਰਕੇ ਤੁਹਾਨੂੰ ਲੈਣ ਆਇਆ ਵਾਂ ਤੇ ਫਿਰ ਮੰਮੀ ਨੂੰ ਮੈਂ ਕੀ ਕਹੂੰਗਾ ਜਾ ਕੇ ਵੀ ਦੀਦੀ ਨਾਲ ਨਹੀਂ ਆਏ ਮੇਰੇ।
ਕੋਈ ਗੱਲ ਨਹੀਂ ਅਮਨ ਤੂੰ ਇਹ ਗੱਲ ਕਹਿ ਦੀ ਮੰਮੀ ਨੂੰ ਵੀ ਤੇ ਭੈਣ ਆਂਦੀ ਸਵੇਰੇ ਆਵਾਂਗੀ ਤੇ ਮੰਮੀ ਨੇ ਆਪੇ ਸਮਝ ਜਾਣਾ ਵਾ ਤੇ ਜੇ ਬਹੁਤੀ ਗੱਲ ਹੋਊਗੀ ਨਾ ਜਾ ਕੇ ਤੂੰ ਮੇਰੀ ਗੱਲ ਕਰਾ ਦੀ ਮੰਮੀ ਨਾਲ।
ਭੈਣ ਫਿਰ ਕੱਲ ਪੱਕਾ ਆਇਓ ਮੰਮੀ ਨੇ ਤੁਹਾਨੂੰ ਡੀਕਣਾ ਜੇ ਫੇਰ ਕੱਲ ਤੇ ਹੁਣ ਫਿਰ ਮੈਂ ਚੱਲ ਜਾਂਦਾ ਵਾਂ ਘਰ।
ਚਲੋ ਕੋਈ ਗੱਲ ਨਹੀਂ ਸਵੇਰੇ ਨਾ ਮੈਂ ਪੱਕਾ ਆਉਂਗੀ।
ਹਾਂਜੀ ਜਾ ਕੇ ਤੇ ਮੈਂ ਤੁਹਾਡੀ ਮੰਮੀ ਨਾਲ ਗੱਲ ਕਰਵਾਵਾਂਗਾ ਤੁਸੀਂ ਇੱਕ ਵਾਰੀ ਫੋਨ ਤੇ ਮੰਮੀ ਨਾਲ ਗੱਲ ਕਰ ਲਿਓ ਇਦਾਂ ਉਹਨਾਂ ਨੇ ਮੈਨੂੰ ਗੁੱਸੇ ਹੋਣਾ ਵਾ ਵੀ ਤੂੰ ਨਾਲ ਨਹੀਂ ਲੈ ਕੇ ਆਇਆ ਜਾਣ ਕੇ।
ਕੋਈ ਗੱਲ ਨਹੀਂ ਅਮਨ ਮੈਂ ਗੱਲ ਕਰ ਲਾਂਗੀ ਤੇ ਮੇਰਾ ਤੇ ਜੀ ਨਹੀਂ ਕਰਨ ਡਿਆ ਵੀ ਮੇਰਾ ਵੀਰ ਜਾਏ।
ਠੀਕ।
ਤੂੰ ਬਹਿ ਤੇ ਮੈਂ ਰੋਟੀ ਪਕਾ ਕੇ ਲਿਆਉਣੀ ਆ।
ਨਹੀਂ ਭੈਣ ਮੈਂ ਰੋਟੀ ਨਹੀਂ ਖਾਣੀ ਹੈਗੀ ਮੈਂ ਫਿਰ ਚੱਲਣਾ ਵਾਂ। ਲੇਟ ਹੋ ਜਾਣਾ ਵਾ ਜਾਂਦਿਆਂ ਮੈਂ।
ਕਿਤੇ ਨਹੀਂ ਲੇਟ ਹੋ ਜਾਂਦਾ ਰੋਟੀ ਤੇ ਖਾ ਜਾ ਕਿੰਨਾ ਟਾਈਮ ਹੋ ਗਿਆ ਇਹਨੂੰ
ਨਹੀਂ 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 ਮੈਂ ਜਾਵਾਂ। ਰਹਿਣ ਦਿਓ ਤੁਸੀਂ ਰੋਟੀ ਫਿਰ।
ਅੱਛਾ।
ਚੰਗਾ ਮਾਸੀ ਜੀ ਮੈਂ ਚੱਲਿਆ ਜੇ ਫਿਰ।
ਤੇ ਪੁੱਤ ਗੁਰਲੀਨ ਨੇ?
ਉਹ ਕਹਿੰਦੇ ਵੀ ਤੂੰ ਤੁਸੀਂ ਚੱਲ ਜਾਓ ਤੇ ਮੈਂ ਕੱਲ ਆਵਾਂਗੀ।
ਹੈਂ?
ਹਾਂਜੀ।
ਨੀ ਗੁਰਲੀਨ?
ਹਾਂਜੀ ਮੰਮੀ।
ਪੁੱਤ ਚੱਲਿਆ ਤੇਰਾ ਭਰਾ ਕਾਲਾ ਪਿਆ ਵਾ। ਜਾ ਤੂੰ ਵੀ।
ਨਹੀਂ ਮੰਮੀ ਮੈਂ ਨਹੀਂ ਜੀ ਜਾਣਾ ਹੈਗਾ। ਮੈਨੂੰ ਨਾ ਲਵ ਦਾ ਫੋਨ ਆਇਆ ਸੀ ਤਾਂ ਕਹਿਣ ਡੇ ਵੀ ਸਵੇਰੇ ਛੱਡ ਆਵਾਂਗਾ। ਤਾਂ ਮੈਨੂੰ ਮੈਂ ਕਿਹਾ ਤੂੰ ਚੱਲ ਜਾ।
ਚਲੋ ਕੋਈ ਨਹੀਂ ਮਾਸੀ ਜੀ ਫਿਰ ਭਾਜੀ ਇਹਨਾਂ ਨੂੰ ਸਵੇਰੇ ਛੱਡ ਜਾਣਗੇ ਤੇ ਫਿਰ ਮੈਂ ਭੈਣ ਚੱਲਿਆ ਜੇ। ਠੀਕ ਠੀਕ ਹੈ।
ਚਲੋ ਠੀਕ ਆ ਮੰਮੀ।
ਨੀ ਇੱਕ ਮਿੰਟ ਖਲੋ ਨਹੀਂ ਵੱਡੀਆਂ ਚਾਦਰੇ ਤੂੰ ਗਈ ਕਿਉਂ ਨਹੀਂ ਆ?
ਮੰਮੀ ਮੈਂ ਵੈਸੇ ਨਹੀਂ ਜਾਣਾ ਹੈਗਾ ਮੇਰਾ ਦਿਲ ਨਹੀਂ ਕਰਨ ਡਿਆ ਹੈਗਾ।
ਮੰਮੀ ਬਹਾਨਾ ਪਾਤਾ ਹੋਣਾ ਇਹਨੇ ਕੋਈ ਵੀ ਮੈਂ ਨਹੀਂ ਜਾਣਾ।
ਤੂੰ ਜ਼ਿਆਦਾ ਨਹੀਂ ਆਪਣੀਆਂ ਮਰਜ਼ੀਆਂ ਕਰਨ ਦਾ ਵੀ ਹੁਣ।
ਮੰਮੀ ਮਰਜ਼ੀ ਵਾਲੀ ਕਿਹੜੀ ਗੱਲ ਆ? ਮੇਰਾ ਘਰ ਵਾ ਮੈਂ ਰਹਿ ਨਹੀਂ ਸਕਦੀ ਹੈਗੀ ਇੱਥੇ।
ਨੀ ਤੇਰਾ ਘਰ ਵਾ ਤੇ ਤੂੰ ਪਿੱਛੋਂ ਲੈ ਕੇ ਆਈ ਐ। ਇੱਥੇ ਮੇਰੀ ਚੱਲਣੀ ਐ ਮੇਰਾ ਘਰ ਆ।
ਮੰਮੀ ਘਰ ਤੇ ਚਲੋ ਤੁਹਾਡਾ ਹੀ ਆ ਮੰਨਿਆ। ਮੇਰਾ ਹੱਕਦਾਰ ਨਹੀਂ ਤੁਸੀਂ ਮੰਨਦੇ ਤੇ ਚਲੋ ਮੈਂ ਨਹੀਂ ਆ। ਪਰ ਇਹ ਕਿੱਦਾਂ ਦੀ ਗੱਲ ਹੋਈ? ਮੇਰੇ ਭਰਾ ਨੂੰ ਵੀ ਮਿੰਟ ਮਿੰਟ 'ਚ ਸੁਣਾਉਣ ਡੇ ਸੀ। ਇਹਦਾ ਧਿਆਨ ਬੜਾ ਰੱਖਿਓ। ਕੀ ਮੇਰਾ ਧਿਆਨ ਤੁਸੀਂ ਰੱਖਦੇ ਰਹੇ ਆ? ਇਹਨੂੰ ਮੁਰੱਬਾ ਖਵਾਇਓ। ਕਿਹੜੇ ਮੁਰੱਬੇ ਦਿੰਦੇ ਰਹੇ ਹੋ? ਜੇ ਤੁਸੀਂ ਇੰਨੀ ਮੇਰੀ ਕੇਅਰ ਕੀਤੀ ਹੁੰਦੀ ਤੇ ਮੈਨੂੰ ਹਸਪੀਟਲਾਂ ਦੇ ਧੱਕੇ ਖਾਣ ਦੀ ਕੀ ਜ਼ਰੂਰਤ ਸੀ?
ਤੈਨੂੰ ਖਵਾਏ ਤੇ ਸਹੀ ਆ ਤੂੰ ਤੇ ਉਦਾਂ ਹੀ ਨਹੀਂ ਨਾ ਕਰਦੀ।
ਜਦੋਂ ਲਵ ਲੈ ਕੇ ਆਉਂਦਾ ਹੁੰਦਾ ਸੀ ਨਾ ਮੇਰੇ ਵਾਸਤੇ ਤੇ ਤੁਸੀਂ ਮਾਵਾਂ ਧੀਆਂ ਖਾਣ ਡੈ ਪੈਂਦੀਆਂ ਸੀ।
ਅੰਦਰ ਵੜ ਵੜ ਤੇ ਤੂੰ ਖਾਂਦੀ ਆ ਆਪਾਂ ਤੇ ਖਾਦਾ ਨਹੀਂ ਕਦੀ।
ਦੀਦੀ ਖਾ ਕੇ ਵੀ ਨਾ ਏਦਾਂ ਨਾ ਕਰਿਆ ਕਰੋ। ਮੈਂ ਇਹ ਨਹੀਂ ਆਂਦੀ ਵੀ ਚਲੋ ਤੁਸੀਂ ਖਾ ਲਿਆ ਮੈਂ ਖਾ ਲਿਆ। ਕੋਈ ਗੱਲ ਨਹੀਂ ਫਿਰ ਕੀ ਉਹ 'ਚ ਤੁਹਾਡਾ ਵੀ ਹੱਕ ਬਣਦਾ ਤੁਹਾਡੇ ਭਰਾ ਨੇ ਲਿਆਂਦਾ। ਪਰ ਤੁਸੀਂ ਝੂਠ ਤਾਂ ਨਾ ਉਹਨੂੰ ਇੰਨਾ ਕਹੋ।
ਨੀ ਤੂੰ ਖਾਂਦੀ ਰਹੀ ਐ ਸਾਰਾ ਕੁਝ ਹੁਣ ਜੋ ਮਰਜ਼ੀ ਕਹੀ ਜਾ ਵੀ ਮੈਂ ਨਹੀਂ ਕੁਝ ਵੀ ਖਾਂਦੀ ਰਹੀ।
ਮੰਮੀ ਮੰਨਿਆ ਜੇ ਤੁਸੀਂ ਖਵਾਉਂਦੇ ਰਹੇ ਹੋ ਅਵਲ ਤੇ ਖਵਾ ਲਿਆ ਨਹੀਂ ਆ। ਤੇ ਤੁਹਾਡੇ ਲਈ ਸਹੀ ਹੀ ਜੇ ਮੇਰੀ ਸਿਹਤ ਵਧੀਆ ਰਹੂਗੀ ਤੇ ਬੱਚਾ ਵੀ ਤੰਦਰੁਸਤ ਹੋਊਗਾ।
ਨੀ ਤੂੰ ਇਹ ਗੱਲਾਂ ਸਾਰੀਆਂ ਛੱਡ ਪਹਿਲਾਂ ਤੂੰ ਮੈਨੂੰ ਇਹ ਦੱਸ ਵੀ ਤੂੰ ਤਿਆਰ ਹੋਈ ਤੇ ਗਈ ਕਿਉਂ ਨਹੀਂ?
ਮੰਮੀ ਮੈਂ ਤੁਹਾਨੂੰ ਦੱਸਾਂ ਨਾ ਅਸਲ 'ਚ ਮੈਂ ਜਾਣਾ ਹੈਗਾ ਸੀ ਪਰ ਜੋ ਤੁਸੀਂ ਮੈਨੂੰ ਅੰਦਰ ਗੱਲਾਂ ਕੀਤੀਆਂ ਜਾਂ ਮੇਰੇ ਭਰਾ ਨੂੰ ਸੁਣਾਇਆ ਇਹ ਮੈਨੂੰ ਗੱਲਾਂ ਚੰਗੀਆਂ ਨਹੀਂ ਲੱਗੀਆਂ ਹੈਗੀਆਂ। ਅੱਜ ਤੇ ਮੈਂ ਚਲ ਜਾਂਗੀ ਉਹ ਮੈਨੂੰ ਸਾਂਭ ਦੇਣਗੇ ਤੇ ਹਰ ਵਾਰੀ ਮੈਂ ਉੱਥੇ ਜਾਇਆ ਕਰਾਂਗੀ। ਮੰਮੀ ਜਦੋਂ ਮਾਪੇ ਧੀਆਂ ਵਿਆਹ ਦਿੰਦੇ ਨਾ ਤੇ ਸਹੁਰਿਆਂ ਦਾ ਫਰਜ਼ ਹੁੰਦਾ ਨਾ ਸਾਹਮਣਾ ਪਰ ਉਹ ਤੁਸੀਂ ਗੱਲ ਸਮਝਦੇ ਨਹੀਂ ਹੈਗੇ।
ਨੀ ਸਾਡੇ ਤੇ ਰੀਤੀ ਰਿਵਾਜ ਅਸੀਂ ਤੈਨੂੰ ਤਾਂ ਕਰਕੇ ਆਨੇ ਹਾਂ ਵੀ ਉੱਥੇ ਚੱਲ ਜਾ ਹੋਰ ਅਸੀਂ ਤੈਨੂੰ ਇਹ ਨਹੀਂ ਵੀ ਤੈਨੂੰ ਸਾਂਭ ਨਹੀਂ ਸਕਦੇ।
ਮੰਮੀ ਇਹਨੇ ਤੁਹਾਡੇ ਕੋਲ ਨਹੀਂ ਸੂਤਰ ਆਉਣਾ ਇਹਨੂੰ ਤੇ ਮੈਂ ਸੂਤਰ ਕਰਦੀ ਹਾਂ। ਚੱਲ ਭਾਬੀ ਨਿਕਲ ਜਾ ਸਾਡੇ ਘਰੋਂ।
ਦੀਦੀ ਹਾਂ ਤੁਹਾਡੇ ਵਾਲੀ ਤੇ ਹੱਦ ਹੋਈ ਆ। ਜੇ ਲਵ ਆਖੇਗਾ ਨਾ ਇੱਥੇ ਚੱਲ ਜਾਓ ਤੇ ਕੋਈ ਗੱਲ ਨਹੀਂ ਮੈਂ ਚੱਲ ਜਾਣੀ ਆ। ਪਰ ਏਦਾਂ ਨਹੀਂ ਕੋਈ ਕਰਦਾ ਹੈਗਾ ਜਿੱਦਾਂ ਤੁਸੀਂ ਮੇਰੇ ਨਾਲ ਕਰਨ ਦੇ ਹੋ।
ਤੇਰੇ ਵਾਸਤੇ ਇਹ ਘਰ ਦੇ ਵਿੱਚ ਜਗ੍ਹਾ ਨਹੀਂ ਹੈਗੀ ਹੁਣ ਤੈਨੂੰ ਜਦੋਂ ਕਿਹਾ ਸੀ ਆਪਣੇ ਪੇਕੇ ਜਾ ਤੇ ਤੂੰ ਚੱਲ ਜਾਣਾ ਤੇਰਾ ਭਰਾ ਆਇਆ ਸੀ।
ਦੀਦੀ ਤੁਹਾਡਾ ਕਹਿਣ ਦਾ ਤੇ ਵਿੱਚ ਕੋਈ ਮਤਲਬ ਨਹੀਂ ਬਣਦਾ ਹੈਗਾ ਜਦੋਂ ਮੰਮੀ ਹੁਣੀ ਮੇਰੇ ਨਾਲ ਗੱਲ ਕਰਨ ਦੇ ਆ।
ਕਿਉਂ ਨਹੀਂ ਬਣਦਾ? ਮੇਰਾ ਵੀ ਉਹਨਾਂ ਹੱਕ ਹੈ ਇਹ ਘਰ ਦੇ ਵਿੱਚ। ਦੱਸੋ ਮੇਰਾ ਇਹ ਘਰ ਦੇ ਵਿੱਚ ਹੱਕ ਹੈ ਕਿ ਨਹੀਂ?
ਤੇਰਾ ਪਹਿਲਾਂ ਸਭ ਤੋਂ ਵੱਧ ਤੇ ਲਵ ਦਾ ਬਾਅਦ ਚ।
ਚੱਲ ਮੀਂਹ ਦੇ ਵਿੱਚ ਕੱਢ ਕੇ ਆਵਾਂ।
ਦੀਦੀ ਏਦਾਂ ਨਾ ਕਰੋ ਤੁਸੀਂ ਹੈਗਾ।
ਹੁਣ ਤੂੰ ਸੌਖੀ ਰਹੀ ਹੈ ਨਾ ਕੱਢ ਕੱਢ ਇਹਨੂੰ ਬਾਹਰ।
ਦੀਦੀ ਦੀਦੀ ਤੁਸੀਂ ਚੰਗਾ ਨਹੀਂ ਕਰਨ ਦੇ ਹੈਗੇ ਮੈਂ ਤੁਹਾਨੂੰ ਕਹਿਣ ਤੇ ਨਹੀਂ ਆ ਜਦੋਂ ਲਵ ਆਏਗਾ ਉਦੋਂ ਮੈਂ ਚੱਲ ਜਾਂਗੀ।
ਵੀਰ ਨਾਲ ਵੀ ਵੇਖ ਲਾਂਗੇ ਜਦੋਂ ਆਏਗਾ। ਇੱਥੇ ਭੇਜ ਮੀਂਹ ਦੇ ਵਿੱਚ ਹੁਣ ਬਹਿ ਕੇ।
ਦੀਦੀ ਮੈਂ ਮਾਫੀ ਮੰਗ ਲੈਣੀ ਆ। ਨਾ ਤੁਸੀਂ ਏਦਾਂ ਕਰੋ।
ਨਹੀਂ ਜਦੋਂ ਵੀਰ ਆਏਗਾ ਉਦੋਂ ਹੀ ਕਰੀ ਜੋ ਕਰਨਾ।
ਮਾਸਾ ਨਹੀਂ ਤਰਸ ਖਾਣ ਦੇ ਇਹ ਚ ਦੱਸੋ ਮੈਂ ਕੀ ਗਲਤ ਕੀਤਾ ਵਾ।
ਭਾਂਡੇ ਧੋਣ ਡੇ ਮੰਮੀ?
ਆ ਗਿਆ ਵਾ
ਹਾਂਜੀ ਮੈਂ ਆ ਗਿਆ ਜੀ।
ਤੇ ਮੈਂ ਅੱਗੇ ਆਖਾਂ ਗੁੜਗੁੜੇ ਮੀਂਹ ਬੱਦਲ ਹੋਇਆ ਹੈਗਾ ਤਾਂ ਆਏ ਨਹੀਂ ਕਿੱਥੇ ਆ ਗੁਰਲੀਨ
ਉਹ ਉੱਥੇ ਰਹਿ ਪਏ ਸੀ ਮੰਮੀ ਉਹ ਨਹੀਂ ਆਏ ਮੇਰੇ ਨਾਲ।
ਕਿਉਂ
ਪਤਾ ਨਹੀਂ ਕਹਿੰਦੇ ਸੀ ਮੈਂ ਸਵੇਰੇ ਆਵਾਂਗੀ।
ਆਈ ਨਹੀਂ
ਨਾ ਉਹ ਨਹੀਂ ਆਏ ਹੈਗੇ ਕਹਿੰਦੇ ਸੀ ਮੈਂ ਸਵੇਰੇ ਆਵਾਂਗੀ ਤੇ ਫਿਰ ਮੈਂ ਇਕੱਲਾ ਹੀ ਆ ਗਿਆ ਹੁਣ।
ਹਾਂ ਦੱਸ
ਹਾਂਜੀ ਆ ਜਾਓ ਅੰਦਰ ਬਹਿ ਕੇ ਕਰਦੇ ਹਾਂ ਬਾਕੀ ਗੱਲ।
ਅਮਨ ਪਾਣੀ ਲਿਆਵਾਂ
ਨਹੀਂ ਮੰਮੀ ਅੱਜ ਛਪੀਲ ਲੱਗੀ ਸੀ ਮੈਂ ਤੇ ਛਪੀਲ ਪੀ ਆਇਆ ਵਾਂ ਪਾਣੀ ਨਹੀਂ ਪੀਣਾ ਹੈਗਾ ਹੁਣ।
ਅੱਛਾ ਤੇ ਗੁਰਲੀਨ ਕਿਉਂ ਨਹੀਂ ਆਈ ਮੈਂ ਜਦੋਂ ਫੋਨ ਕੀਤਾ ਉਦੋਂ ਤਾਂ ਕਹਿਣ ਡੇ ਵੀ ਤੂੰ ਕਹਿਣ ਡੇ ਆਉਣ ਲੱਗੇ ਆਂ।
ਉਹ ਨਾ ਦੀਦੀ ਤਿਆਰ ਹੋਏ ਸੀ ਨਾਲ ਆਉਣ ਵਾਸਤੇ ਤੇ ਮੈਂ ਨਾ ਕੋਈ ਉਹਨਾਂ ਦੀ ਡਰਾਇੰਗ ਰੂਮ 'ਚ ਗੱਲ ਸੁਣੀ ਸੀ ਜਿੱਦਾਂ ਮਾਸੀ ਜੀ ਉਹਨਾਂ ਨੂੰ ਗੁੱਸੇ ਹੋਣ ਡੇ ਸੀ ਥੋੜਾ ਤੇ ਮੈਂ ਇਹਨਾਂ ਨੂੰ ਦੀਦੀ ਨੂੰ ਪੁੱਛਿਆ ਵੀ ਮਾਸੀ ਜੀ ਤੁਹਾਨੂੰ ਕੀ ਕਹਿ ਰਹੇ ਆ ਤੇ ਉਹ ਕਹਿੰਦੇ ਵੀ ਕੁਛ ਨਹੀਂ ਮੈਨੂੰ ਕਹਿਣ ਦੇ ਹੈਗੇ ਦੀਦੀ ਨੇ ਨਾ ਅੱਗੋਂ ਪਰਦਾ ਪਾ ਲਿਆ ਮਾਸੀ ਹੁਣਾਂ ਦਾ।
ਅੱਛਾ ਆਹੋ
ਹੁਣ ਤੁਸੀਂ ਫੋਨ ਕਰਕੇ ਪੁੱਛਿਓ ਵੀ ਮਤਲਬ ਕੀ ਗੱਲ ਹੋਣ ਦੀ ਸੀ ਉਦੋਂ।
ਹਾਏ ਤੇ ਪੁੱਤ ਤੂੰ ਆਪ ਹੀ ਪੁੱਛ ਲੈਣਾ ਸੀਗਾ ਵੀ ਕੀ ਗੱਲ ਆ
ਮੈਂ ਪੁੱਛਿਆ ਸੀ ਦੋ ਤਿੰਨ ਵਾਰੀ ਤੇ ਦੀਦੀ ਨੇ ਨਹੀਂ ਮੈਨੂੰ ਦੱਸਿਆ ਵੀ ਕੀ ਗੱਲ ਹੋਈ ਆ।
ਉਹ ਤੇ ਬੜੀ ਸੋਹਣੀ ਉਹਨੇ ਸਵੇਰੇ ਵੀ ਗੱਲ ਕੀਤੀ ਆ ਜਦੋਂ ਅਹ, ਡੀਕਣ ਡਈ ਸੀ ਤੈਨੂੰ ਉਦੋਂ ਜੇ ਕੋਈ ਏਦਾਂ ਦੀ ਗੱਲ ਹੁੰਦੀ ਤੇ ਉਦੋਂ ਨਾ ਦੱਸਦੀ ਆ
ਹਾਂਜੀ। ਪਤਾ ਨਹੀਂ ਕੁਛ ਉਹਨਾਂ ਨੂੰ ਨਾ ਬੋਲਣ ਡਏ ਸੀ ਮੈਂ ਇੰਨੀ ਕੀ ਗੱਲ ਸੁਣੀ ਆ ਤੇ ਦੀਦੀ ਕਹਿੰਦੇ ਸੀ ਕੋਈ ਨਹੀਂ ਮੰਮਾ ਨਾਲ ਜਾ ਕੇ ਤੇ ਮੇਰੀ ਘਰ ਫੋਨ ਤੇ ਗੱਲ ਕਰਵਾਈ ਤੇ ਮੈਂ ਮੰਮਾ ਨਾਲ ਗੱਲ ਕਰਾਂਗੀ। ਮੈਂ ਤੇ ਮੰਮੀ ਦੀਦੀ ਨੂੰ ਬੜਾ ਜ਼ੋਰ ਲਾਇਆ ਸੀ ਵੀ ਚੱਲੋ ਮੇਰੇ ਨਾਲ ਮੈਂ ਤੁਹਾਨੂੰ ਲੈਣ ਆਇਆ ਵਾਂ ਵੀ ਕੰਮ ਤੋਂ ਛੁੱਟੀ ਕੀਤੀ ਆ ਮੈਂ।
ਆਹੋ
ਤੇ ਮੈਂ ਮੰਮਾ ਮੰਮਾ ਨੇ ਵੀ ਤੁਹਾਨੂੰ ਡੀਕਣਾ ਵਾ ਵੀ ਆ ਤੂੰ ਲੈ ਕੇ ਨਹੀਂ ਆਇਆ ਦੀਦੀ ਨੂੰ ਤੇ ਪਰ ਉਹ ਦੀਦੀ ਆਉਣ ਵੱਲੋਂ ਮੰਨੇ ਹੀ ਨਹੀਂ ਮੇਰੇ ਨਾਲ।
ਅੱਛਾ
ਤੇ ਮੈਂ ਨਾ ਮੰਮੀ ਪਹਿਲਾਂ ਉੱਠ ਕੇ ਚੱਲਿਆ ਹਾਂ ਡਰਾਇੰਗ ਰੂਮ ਦੇ ਵਿੱਚ ਵੀ ਉਹਨਾਂ ਦੀ ਸੱਸ ਕਿਉਂ ਉਹਨਾਂ ਨੂੰ ਇੰਨਾ ਬੋਲਣ ਡਈ ਆ।
ਅੱਛਾ
ਫੇਰ ਮੇਰੀ ਹਿੰਮਤ ਨਹੀਂ ਪਈ ਜਾਣ ਦੀ ਵੀ ਉਹਨਾਂ ਨੇ ਕਹਿਣਾ ਸੀ ਵੀ ਮਤਲਬ ਭਰਾ ਤੇਰਾ ਸਾਨੂੰ ਮਾੜਾ ਚੰਗਾ ਬੋਲਦਾ ਆ ਤੇ ਮੈਂ ਫਿਰ ਚੁੱਪ ਕਰਕੇ ਉੱਥੇ ਬੈਠਾ ਰਿਹਾ।
ਅੱਛਾ
ਪਰ ਮੇਰੇ ਦਿਲ ਨੂੰ ਬੜਾ ਹੋਰ ਤਰ੍ਹਾਂ ਆਇਆ ਵੀ ਕਿਉਂ ਦੀਦੀ ਨੂੰ ਇਦਾਂ ਬੋਲਣ ਡਏ ਆ ਵੀ ਦੀਦੀ ਇੱਥੇ ਕਿੰਨਾ ਸੋਹਣਾ ਹੱਸਦੇ ਖੇਡਦੇ ਸੀ ਤੇ ਉੱਥੇ ਉਹਨਾਂ ਦੇ ਚਿਹਰੇ ਤੇ ਜਿਵੇਂ ਉਦਾਸੀ ਉਦਾਸੀ ਜਿਹੀ ਨਹੀਂ ਹੁੰਦੀ ਦਿਲ ਉਹਨਾਂ ਦਾ ਬਹੁਤ ਜ਼ਿਆਦਾ ਦੁਖੀ ਲੱਗਣ ਡਿਆ ਸੀਗਾ ਮੈਨੂੰ।
ਹਾਂ ਪਤਾ ਨਹੀਂ ਉਹਨੇ ਮੇਰੇ ਨਾਲ ਤੇ ਇੱਕ ਦੋ ਵਾਰੀ ਗੱਲ ਕੀਤੀ ਹੈ ਉਹ ਤਾਂ ਕੁਛ ਮੈਨੂੰ ਤਾਂ ਇਦਾਂ ਦਾ ਲੱਗਾ ਹੀ ਨਹੀਂ ਵੀ ਜਾਂ ਕੋਈ ਇਦਾਂ ਦੀ ਗੱਲਬਾਤ ਆ
ਪਤਾ ਨਹੀਂ ਦੀਦੀ ਨਾ ਉੱਥੇ ਬੜੇ ਦੁਖੀ ਦੁਖੀ ਜਿਹੇ ਸੀ ਅੰਦਰੋਂ ਚੁੱਪ ਚੁੱਪ ਜਿਹੇ ਸੀ ਬਹੁਤ ਜ਼ਿਆਦਾ। ਮੈਂ ਤੇ ਬਹੁਤ ਜ਼ੋਰ ਲਾਇਆ ਪਰ ਮੇਰੇ ਨਾਲ ਨਹੀਂ ਆਏ ਹੈਗੇ। ਕਹਿੰਦੇ ਸੀ ਵੀ ਸਵੇਰੇ ਜੀਜਾ ਜੀ ਹੁਣੀ ਛੱਡ ਜਾਣਗੇ ਮੈਨੂੰ ਆਣ ਕੇ ਮੈਂ ਸਵੇਰੇ ਆ ਜਾਵਾਂਗੀ ਮੈਂ ਹੁਣ।
ਉਦਾਂ ਤੇਰੀ ਮਤਲਬ ਸੱਸ ਉਹਦੀ ਤੇਰੇ ਨਾਲ ਚੰਗਾ ਬੋਲੀ ਬਾਲੀ ਸੀ
ਕੁਛ ਗੱਲਾਂ ਤੋਂ ਚੰਗਾ ਬੋਲੇ ਸੀ ਤੇ ਥੋੜਾ ਜਿਹਾ ਕਰਦੇ ਸੀ ਮੋਹਿਤ ਬਾਰੇ ਪੁੱਛਦੇ ਸੀ ਵੀ ਕੀ ਕਰਦਾ ਆ ਤੇ ਮੈਂ ਕਿਹਾ ਇਦਾਂ ਦੇ ਭਰਤੀ ਦੇ ਫਾਰਮ ਭਰੇ ਆ ਚਲੋ ਉਹਦੀ ਗੱਲ ਬਣ ਜੇ ਤੇ ਵਧੀਆ ਆ।
ਅੱਛਾ
ਪਹਿਲਾਂ ਤਾਂ ਉਹਨਾਂ ਨੇ ਵਧੀਆ ਬੋਲਿਆ ਵੀ ਗੱਲ ਬਣ ਜੇ ਤੇ ਚਲੋ ਚੰਗੀ ਗੱਲ ਆ ਤੇ ਬਾਅਦ ਚ ਨਾ ਮੈਂ ਉਹਨਾਂ ਦੀ ਹੌਲੀ ਜਿਹੀ ਗੱਲ ਸੁਣੀ ਕਹਿੰਦੇ ਸੀ ਵੀ ਨੌਕਰੀਆਂ ਇਹ ਇਹਨਾਂ ਦੇ ਕਰਮਾਂ 'ਚ ਕਿੱਥੋਂ ਲਿਖੀਆਂ ਵਾ।
ਅੱਛਾ।
ਵੀ ਏਦਾਂ ਉਹਨਾਂ ਨੇ ਬੁਰਾ ਬੋਲਿਆ ਬਾਅਦ ਚ ਉਹਨੂੰ।
ਤੇ ਲਵ ਉਹਨੇ ਨੀ ਕੋਈ ਘਰ ਨਹੀਂ ਕਿ ਜਾਂ ਘਰੇ ਹੀ
ਉਹ ਘਰ ਹੀ ਨਹੀਂ ਹੈਗੇ ਮਤਲਬ ਜੋਬ ਤੇ ਗਏ ਹੋਣੇ ਆ ਉਹ। ਮੰਮੀ ਨਾਲੇ ਨਾ ਦੀਦੀ ਦੀ ਸੱਸ ਕਹਿੰਦੇ ਸੀ ਵੀ ਤੁਸੀਂ ਇਹਨਾਂ ਨੂੰ ਘਰ ਲੈ ਕੇ ਜਾਣਾ ਵਾ ਤੇ ਇਹਨਾਂ ਨੂੰ ਫਲ ਫਰੂਟ ਖਵਾਇਓ ਉੱਥੇ। ਤੇ ਮੈਂ ਤੇ ਆਪਣੇ ਮਨ ਵਿੱਚ ਸੋਚਿਆ ਵੀ ਦੀਦੀ ਨੂੰ ਤਾਂ ਅਸੀਂ ਫੁੱਲਾਂ ਵਾਂਗ ਰੱਖਿਆ ਹੁੰਦਾ ਸੀ ਕੀ ਗੱਲ ਅਸੀਂ ਇਹਨਾਂ ਨੂੰ ਘਰ ਕਰਕੇ ਫਲ ਫਰੂਟ ਨਾ ਖਵਾਵਾਂਗੇ ਜਾਂ ਦੀਦੀ ਦੀ ਕੇਅਰ ਨਾ ਕਰਾਂਗੇ।
ਅੱਛਾ।
ਤੇ ਜਿਹੜੀ ਉਹਨਾਂ ਦੀ ਨਨਾਣ ਸੀ ਉਹ ਵੀ ਬੜਾ ਥੋੜਾ ਗੁੱਸੇ 'ਚ ਬੋਲਦੇ ਸੀ ਮੈਨੂੰ।
ਆਹੋ। ਅੱਛਾ ਦੱਸ ਵੀ ਜਿੱਦਾਂ ਦੇ ਮਰਜ਼ੀ ਆ ਭਾਵੇਂ ਅਸੀਂ ਮਾੜੇ ਹਾਂ ਚੰਗੇ ਹਾਂ ਪਰ ਇੰਨੀਆਂ ਗੱਲਾਂ ਉਹਦੀਆਂ ਬਣਦੀਆਂ ਥੋੜੀਆਂ ਕਹਿਣ ਦੀਆਂ ਫਲ ਫਰੂਟ ਸਾਡੀ ਧੀ ਸਾਨੂੰ ਨਹੀਂ ਹੈਗਾ।
ਹਾਂਜੀ। ਹਾਂਜੀ। ਹਾਂਜੀ ਦੀਦੀ ਤੇ ਘਰ ਇੱਥੇ ਇੰਨਾ ਖੁਸ਼ ਰਹਿੰਦੇ ਰਹੇ ਆ ਉੱਥੇ ਤੇ ਇਦਾਂ ਦੀਆਂ ਗੱਲਾਂ ਕਰਨ ਡੇ ਸੀ ਮੈਨੂੰ।
ਆਹੋ। ਤੇ ਪਰ ਮੈਨੂੰ ਤੇ ਆਪ ਨਹੀਂ ਪਤਾ ਵੀ ਉਹ ਇਦਾਂ ਦੇ ਹੋਣਗੇ ਬੜਾ ਸੋਹਣਾ ਉਹ ਤੇ ਗੱਲਬਾਤ ਕਰਦੀ ਰਹੀ ਆ ਫੋਨ ਦੇ ਵਿੱਚ ਵੀ ਕੋਈ ਜਾਪਿਆ ਹੀ ਨਹੀਂ ਮਾੜਾ ਮੋਟਾ ਵੀ।
ਪਰ ਮੰਮੀ ਉਹ ਉਤੋਂ ਉਤੋਂ ਹੀ ਚੰਗੇ ਆ ਦਿਲ ਦੇ ਨਹੀਂ ਮੈਨੂੰ ਚੰਗੇ ਲੱਗੇ ਹੈਗੇ ਜਿਹੜੀ ਉਹਨਾਂ ਦੀ ਨਨਾਣ ਸੀ ਨਾ ਉਹ ਵੀ ਬਹੁਤ ਮਾੜਾ ਚੰਗਾ।
ਤੇ ਮਾਸੀ ਤੇਰੀ ਤਾਂ ਅੱਗੇ ਮੈਨੂੰ ਬੜਾ ਕਹਿਣ ਡਈ ਸੀ ਕਹਿੰਦੀ ਸੀ ਤੂੰ ਜਦੋਂ ਵਿਆਹ ਸੀ ਨਾ ਉਦੋਂ ਕਹਿੰਦੀ ਸੀ ਆਂਦੀ ਸੀ ਵੀ ਤੂੰ ਆਪਣੇ ਵਰਗੇ ਲੱਭ ਤੇ ਧੀਆਂ ਤਾਂ ਹੀ ਸੁਖੀ ਰਹਿੰਦੀਆਂ ਵਾ ਤੇ ਜੇ ਅਸੀਂ ਵੱਡੇ ਵੱਡੇ ਲੱਭ ਲਈਏ ਤੇ ਬਾਅਦ ਚ ਪਤਾ ਲੱਗਦਾ ਹੁੰਦਾ ਆ ਹੋ ਗਈ ਨਾ ਗੱਲ ਸੱਚੀ ਉਹੋ ਹੀ।
ਹਾਂਜੀ। ਹਾਂ ਹਾਂਜੀ। ਹਾਂ ਮੰਮੀ ਦੀਦੀ ਆਖਣ ਡੇ ਵੀ ਰੋਟੀ ਖਾ ਕੇ ਜਾਈਂ ਤੇ ਮੇਰਾ ਤਾਂ ਦਿਲ ਹੀ ਨਹੀਂ ਕੀਤਾ ਰੋਟੀ ਖਾਣ ਨੂੰ ਉੱਥੇ ਜਦੋਂ ਮੈਂ ਗੱਲਾਂ ਬਾਤਾਂ ਸੁਣੀਆਂ ਉਹਨਾਂ ਦੀਆਂ।
ਅੱਛਾ।
ਤੇ ਫਿਰ ਮੈਂ ਦੀਦੀ ਨੂੰ ਕਿਹਾ ਵੀ ਚਲੋ ਠੀਕ ਆ ਫਿਰ ਮੈਂ ਘਰ ਚੱਲਿਆ ਵਾਂ ਤੇ ਦੀਦੀ ਵੀ ਥੋੜਾ ਉਦਾਸ ਸੀ ਤੇ ਮੇਰਾ ਵੀ ਦਿਲ ਦੁਖੀ ਸੀਗਾ ਤੇ ਫਿਰ ਮੈਂ ਚੁੱਪ ਕਰਕੇ ਉੱਥੋਂ ਘਰ ਆ ਗਿਆ ਆਪਣੇ।
ਚੱਲ ਵਿਚਾਰੀ ਨੇ ਬਣਾਈ ਹੋਣੀ ਆ ਤੇ ਆਂਦੀ ਹੋਣੀ ਆ ਵੀ ਚੱਲ ਮੇਰਾ ਭਰਾ ਖਾ ਜੇ ਪਰ ਹੁਣ ਵਿੱਚੋਂ
ਹਾਂਜੀ। ਤੁਸੀਂ ਨਾ ਮੰਮੀ ਇੱਕ ਵਾਰੀ ਦੀਦੀ ਨੂੰ ਫੋਨ ਕਰਕੇ ਪੁੱਛਿਓ ਵੀ ਕੀ ਗੱਲ ਸੀ ਮੈਨੂੰ ਤੇ ਹੁਣ ਸਾਰੀ ਗੱਲ ਦਾ ਪਤਾ ਨਹੀਂ ਲੱਗਾ ਹੈਗਾ।
ਕੋਈ ਨੀ ਏਦਾਂ ਕਰਾਂਗੇ ਵੀ ਰਾਤ ਨੂੰ ਕਰਾਂਗੇ ਉਹਨਾਂ ਨੇ ਆਖਣ ਹੀ ਨਾ ਮੁੜ ਕੇ ਵੀ ਭਰਾ ਨੇ ਜਾਂਦਿਆਂ ਹੀ ਮਤਲਬ ਫੋਨ ਲਾਤਾ ਵਾ ਕਿਤੇ ਕੁੜੀ ਨਾਲ ਵੱਧ ਘੱਟ ਨਾ ਕਰਨ।
ਹਾਂਜੀ। ਹਾਂਜੀ ਹਾਂਜੀ। ਮੰਮੀ ਟੈਨਸ਼ਨ ਨਾ ਲਿਓ ਤੁਸੀਂ ਫਿਰ ਦੀਦੀ ਨੂੰ ਰਾਤ ਨੂੰ ਫੋਨ ਕਰ ਲਿਓ ਇੱਕ ਵਾਰੀ ਠੀਕ ਹੈ।
ਚੱਲ ਕੋਈ ਨੀ ਆ ਕਰ ਲਾਂਗੇ ਰਾਤ ਨੂੰ ਤੇ ਵੇਖ।
ਮੀਂਹ ਕਿੰਨਾ ਪੈਣ ਡਿਆ ਵਾ। ਤਰਲਾ ਮਾਰਨੀ ਆ ਕੀ ਪਤਾ ਮੰਮੀ ਹੁਣੀ ਮੰਨ ਹੀ ਜਾਣ। ਦੀਦੀ ਮੰਮੀ ਬੂਹਾ ਖੋਲ ਦੋ। ਇਹ ਚ ਦੱਸੋ ਮੇਰਾ ਕੀ ਦੋਸ਼ ਸੀ? ਮੈਂ ਤੇ ਇੰਨਾ ਹੀ ਕਿਹਾ ਸੀ ਕਿ ਮੈਂ ਆਪਣੇ ਪੇਕੇ ਨਹੀਂ ਜਾਣਾ ਹੈਗਾ।
ਮੰਮੀ ਆ ਲੋ ਚਾਹ ਕੀ ਸੋਚਣ ਡੇ
ਕੁਛ ਵੀ ਨਹੀਂ ਸੋਚਣਾ ਕੀ ਹੈ।
ਮੈਨੂੰ ਨਾ ਭੁੱਖ ਬੜੀ ਲੱਗੀ ਰੋਟੀ ਹੈ ਨਹੀਂ ਤੇ ਮੈਂ ਬ੍ਰੈਡ ਹੀ ਲੈਣ ਦੇ
ਚਲ ਕੋਈ ਨਹੀਂ ਬਹਿ ਜਾ ਫਿਰ ਪੀ ਲਾ ਚਾਹ। ਤੂੰ ਤੇ ਇਦਾਂ ਕਰਨਾ ਸੀ 2 ਘੰਟੇ ਹੋ ਗਏ ਉਹ ਬਾਹਰ ਖਲੋਤੀ ਉਹਨੂੰ ਅੰਦਰ ਲੈ ਆਉਣਾ ਸੀ।
ਕੋਈ ਨਹੀਂ ਲੈ ਆਵਾਂਗੇ ਚਾਹ ਪੀਓ ਫਿਰ ਲੈ ਆਉਂਦੇ ਆ।
ਲਵ ਆ ਗਿਆ ਤੇ ਕੀ ਆਖੇਗਾ?
ਉਹਨੇ ਸ਼ਾਮਾਂ ਨੂੰ ਆਉਣਾ ਨੇ ਵੀਰ ਨੇ।
ਪਰ ਨਹੀਂ ਫਿਰ ਵੀ ਤੂੰ ਉਹਨੂੰ ਅੰਦਰ ਲੈ ਆ ਕੋਈ ਹੋਰ ਵੀ ਵੇਖੇਗਾ ਆਂਢ ਗੁਆਂਢ ਤੇ ਕਹਿਣਾ ਵਹੁਟੀ ਬਾਹਰ ਕੱਢੀ ਘਰੋਂ।
ਕੋਈ ਨਹੀਂ ਲੈ ਆਉਂਦੀ ਆ। ਡੈਡੀ ਸਹੀ ਆ ਉਹਦੀ ਅਕਲ ਟਿਕਾਣੇ ਆ ਗਈ ਹੋਣੀ ਲੈ ਹੀ ਆਉਣੀ ਆ। ਨਾਲ ਆਪਾਂ ਬ੍ਰੈਡ ਖਾਣ ਦੇ ਉਹਨੇ ਰੋਟੀ ਲਾ ਕੇ ਹੁਣ ਦੇ ਦੇਣੀ ਸੀ ਪਹਿਲੋਂ ਦੀਦੀ ਰੋਟੀ ਖਾ ਲਓ ਮੰਮੀ ਰੋਟੀ ਖਾ ਲਓ।
ਆਹੋ ਨਾਲੇ ਕੋਈ ਊਚ ਨੀਚ ਹੋ ਗਈ ਨਾ ਤੇ ਲੋਕਾਂ ਨੇ ਸਾਨੂੰ ਛੱਡਣਾ ਨਹੀਂ ਆ। ਤੇ ਜਾ ਜਾ ਕੇ ਤੈਨੂੰ ਲੈ ਆ।
ਲੈ ਆਉਣੀ ਆ।
ਮੰਮੀ ਚਾਹ ਪੀਂਦਿਆਂ ਮਜ਼ਾ ਆਉਂਦਾ ਬਾਹਰ ਮੀਂਹ ਪੈਣ ਡਿਆ ਠੰਡਾ ਮੌਸਮ ਹੋਇਆ ਨਾ।
ਇੰਨਾ ਚਿਰ ਖਲੋ ਕੇ ਨਾ ਮੇਰੀਆਂ ਤਾਂ ਲੱਤਾਂ ਪੀੜ ਹੋਣ ਡੈ ਪਈਆਂ ਉਧਰੋਂ ਬਿਜਲੀ ਵੀ ਕਿੰਨਾ ਚਮਕਣ ਡਈ ਆ ਤੇ ਮੰਮੀ ਹੁਣੀ ਤੇ ਦੀਦੀ ਨੂੰ ਕਿਤੇ ਮਾਸਾ ਤਰਸ ਨਹੀਂ ਆਉਣ ਡਿਆ ਵੀ ਮੈਨੂੰ ਅੰਦਰ ਵਾੜ ਲੈਣ ਤੇ ਜੇ ਲਵ ਹੁੰਦੇ ਨਾ ਉਹਨਾਂ ਮੈਨੂੰ ਅੰਦਰ ਵਾੜ ਲੈਣਾ ਸੀ।
ਸਮਨ
ਹਾਂਜੀ ਮੰਮੀ।
ਆ ਪੁੱਤ ਭਾਂਡੇ ਲੈ ਜੀ ਹਾਂ ਫੜ ਕੇ। ਤੇ ਨਾਲੇ ਮੇਰੀ ਗੱਲ ਸੁਣ ਆਪਣੀ ਮਾਸੀ ਨੂੰ ਫੋਨ ਲਾ ਹਾਂ। ਉਦਣ ਵੇਲਾ ਮੁੰਡਾ ਗਿਆ ਵਾ ਤੇ ਉਹਨੇ ਜਾ ਕੇ ਦੱਸਿਆ ਨਾ ਹੋਊਗਾ ਰਿਸ਼ਤੇ ਵੱਲੋਂ।
ਹਾਂਜੀ।
ਤੇ ਕਿਤੇ ਮੁੜ ਕੇ ਫੋਨ ਕਰਕੇ ਵੀ ਨਹੀਂ ਦੱਸਿਆ ਉਹਨਾਂ ਨੇ।
ਦੱਸਿਆ ਤੇ ਹੋਊਗਾ ਮੰਮੀ ਚੱਲ ਮੈਂ ਤੁਹਾਨੂੰ ਫੋਨ ਲਾ ਕੇ ਦਿੰਨੀ ਆ। ਮੰਮੀ ਮਾਸੀ ਦਾ ਤੇ ਫੋਨ ਨਹੀਂ ਲੱਗਣ ਡਿਆ। ਮੈਂ ਫੇਰ ਲਾ ਕੇ ਵੇਹਨੀ ਇੱਕ ਵਾਰੀ।
ਨਹੀਂ ਚੱਲ ਰਹਿਣ ਦੇ ਨਹੀਂ ਲੱਗਣ ਡਿਆ ਤੇ ਫਿਰ ਕੁੜੀ ਨੂੰ ਲਾ ਦੇ।
ਚਲੋ ਕੁੜੀ ਨੂੰ ਲਾ ਦਿੰਨੀ ਆ। ਆ ਮੰਮੀ ਚੁੱਕ ਲਿਆ ਜੇ ਫੋਨ।
ਹਾਂਜੀ ਆ ਗਿਆ ਮੈਂ ਕਿਹਾ ਮਾਸੀ ਦਾ ਚੇਤਾ।
ਮਾਸੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਉਹ ਤੇਰੀ ਮੰਮੀ ਦਾ ਫੋਨ ਹੀ ਨਹੀਂ ਲੱਗਣ ਡਿਆ।
ਹੋਰ ਠੀਕ ਉਹ ਚਾਰਜ ਲੱਗਾ ਜੇ। ਚਾਰਜ ਲੱਗਾ
ਅੱਛਾ। ਤੇ ਉਹ ਉਦਣ ਤੈਨੂੰ ਮੈਂ ਰਿਸ਼ਤੇ ਦੀ ਦੱਸ ਪਾਈ ਤੁਸੀਂ ਦੱਸਿਆ ਨਹੀਂ ਕੁਛ ਮੁੜ ਕੇ।
ਮੇਰੀ ਕਿਹੜੀ ਮਾਸੀ ਦੀ ਉਮਰ ਹੋ ਗਈ ਆ।
ਤੇ
ਅਜੇ ਨੀ ਮੇਰੇ ਪਸੰਦ।
ਕਿਉਂ ਹਾਲੇ ਤੇਰੀ ਕਿਉਂ ਨਹੀਂ ਮਰਜ਼ੀ? ਹੋਰ ਕਦੋਂ ਕਰਾਉਣਾ ਵਿਆਹ ਤੋਂ ਏਡਾ ਵਧੀਆ ਰਿਸ਼ਤਾ ਮੈਂ ਦੱਸਿਆ ਸੀ। ਇੱਕ ਤਾਂ ਤੁਹਾਡੀ ਮਾਵਾਂ ਧੀਆਂ ਦੀ ਮੈਨੂੰ ਸਲਾਹ ਦਾ ਨਹੀਂ ਪਤਾ ਲੱਗਦਾ ਕੁਛ।
ਕੋਈ ਨੀ ਮੈਂ ਆਪਣੇ ਮਾਂ ਪਿਓ ਘਰੋਂ ਖਾਣੀ ਮੈਂ ਕਿਹੜਾ ਤੁਹਾਡੇ ਘਰੋਂ ਖਾਣ ਆਉਣੀ ਆ।
ਮੇਰੀ ਗੱਲ ਸੁਣ ਤੂੰ ਬੋਲਦੀ ਕਿਸ ਤਰ੍ਹਾਂ ਵਾ? ਤੈਨੂੰ ਇਹ ਨਹੀਂ ਪਤਾ ਤੇਰੀ ਮਾਵਾਂ ਬਰੋਬਰ ਮਾਸੀ ਆ ਅੱਗੇ।
ਕੋਈ ਨੀ ਮਾਸੀ ਜੀ ਤੁਸੀਂ ਨਾ ਟੈਨਸ਼ਨ ਲਓ ਮੇਰੇ ਮਾਂ ਪਿਓ ਹੈ ਟੈਨਸ਼ਨ ਲੈਣ ਵਾਲੇ ਮੇਰਾ ਭਰਾ ਹੈ ਟੈਨਸ਼ਨ ਲੈਣ ਵਾਲਾ।
ਤੇ ਭਰਾ ਦੀ ਤੂੰ ਵਾਹ ਪੇ ਚੱਲਣ ਦੇਣ ਡਈ ਆ ਕੋਈ।
ਤੇ ਤੁਸੀਂ ਕਾਹਦੀ ਟੈਨਸ਼ਨ ਲੈਂਦੇ ਜੇ?
ਮੈਨੂੰ ਟੈਨਸ਼ਨ ਹੀ ਆ ਤੇ ਮੈਂ ਫੋਨ ਕਰਦੀ ਆ। ਟੈਨਸ਼ਨ ਹੀ ਆ ਤੇ ਰਿਸ਼ਤਿਆਂ ਦੇ ਦ- ਪੁੱਛਣ ਡਈ ਆ ਇੱਕ ਦੂਜੇ ਨੂੰ ਵੀ ਚੱਲ ਕੁੜੀ ਵਿਆਹ ਲਈਏ।
ਚਲੋ ਮੰਮੀ ਦਾ ਫੋਨ ਚਾਰਜ ਹੁੰਦਾ ਫਿਰ ਉਹਨਾਂ ਨਾਲ ਗੱਲ ਕਰ ਲਿਓ ਮੈਨੂੰ ਨੀ ਪਤਾ।
ਆ ਤੈਨੂੰ ਲੜਨ ਦਾ ਹੀ ਪਤਾ ਹੈ ਨਾ ਬੋਲਣ ਦਾ ਪਤਾ। ਬੋਲਣ ਦਾ ਨਹੀਂ ਤੈਨੂੰ ਪਤਾ ਕਿਸ ਤਰ੍ਹਾਂ ਕਿਸੇ ਨਾਲ ਬੋਲੀਦਾ ਕਿਸ ਤਰ੍ਹਾਂ ਗੱਲ ਕਰੀਦੀ ਆ। ਇਹੋ ਕੁਛ ਤੂੰ ਅੱਗੇ ਜਾ ਕੇ ਕਰਨਾ।
ਮਾਸੀ ਜੀ ਜਦੋਂ ਅੱਗੇ ਜਾਵਾਂਗੇ ਉਦੋਂ ਵੇਖ ਲਾਂਗੇ ਕੋਈ ਨੀ ਜੀ ਕਹੋਗੇ ਜੀ ਕਵਾਂ ਲਾਂਗੇ ਜੇ ਲੜਨਗੇ ਤੇ ਲੜ ਪਾਂਗੇ ਅੱਗੋਂ ਫਿਰ ਕੀ ਹੈ।
ਹਾਂ ਤੈਨੂੰ ਤੇ ਚੜਾਇਆ ਮੇਰੀ ਭੈਣ ਨੇ ਭੂਏ ਪਰ ਮੈਂ ਵੇਖੂ ਜਿੱਦਣ ਤੂੰ ਵਸ ਕੇ ਆਏਂਗੀ।
ਕੋਈ ਨੀ ਤੁਹਾਨੂੰ ਹੱਸ ਕੇ ਦੱਸਾਂਗੇ।
ਉਹ ਵੀ ਵੇਖ ਲਾਂਗੇ ਟਾਈਮ।
ਮਾਸੀ ਜੀ ਹੈ ਗੱਲਾਂ ਕਿੱਦਾਂ ਦੀਆਂ ਕਰਦੇ ਜੇ ਮੈਂ ਲੱਗੀ ਫੋਨ ਕੱਟਣ ਕਰ ਲਿਓ ਮੰਮੀ ਨਾਲ ਗੱਲ।
ਹਾਂ ਹੁਣ ਤੇ ਤੂੰ ਫੋਨ ਕੱਟਣਾ ਹੀ ਆ। ਤੈਨੂੰ ਮੇਰੀ ਭੈਣ ਨੇ ਭੂਏ ਚੜਾਇਆ ਜਿਹੜੀ ਮੰਜੇ ਤੇ ਬਾਹਰ ਕੇ ਰੋਟੀਆਂ ਖਵਾਉਂਦੀ ਆ। ਹੁਣ ਨਹੀਂ ਨਾ ਕਿਤੇ ਮੇਰੇ ਵੱਸ ਪਈ ਤੇ ਮੈਂ ਤੈਨੂੰ ਸਵੇਰ ਤੋਂ ਚੌਂਕੇ 'ਚ ਵਾੜਨਾ ਸ਼ਾਮਾਂ ਤੱਕ। ਫੇਰ ਤੈਨੂੰ ਪਤਾ ਲੱਗਣਾ ਸੀ।
ਮਾਸੀ ਜੀ ਹਾਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ ਜੇ ਤੁਹਾਡੀ ਆਪਣੀ ਧੀ।
ਹੁੰਦੀ ਤੇ ਉਹਨੂੰ ਵੀ ਤੁਸੀਂ ਏਦਾਂ ਕਹਿੰਦੇ।
ਮੇਰੀ ਧੀ ਤੇਰੇ ਵਰਗੂ ਨਹੀਂ ਕਰਦੀ। ਮੇਰੀ ਧੀ ਤਾਂ ਜਿੱਥੇ ਮੈਂ ਰਿਸ਼ਤਾ ਕੀਤਾ ਨਾ ਜੀ ਕਰਕੇ ਉਹਨੇ ਮੰਨਿਆ ਵਾ। ਤੇਰੇ ਵਰਗੂ ਥੋੜੀ ਚਪੜ ਚਪੜ ਕਰਦੀ ਆ। ਹੈਲੋ ਹੈਲੋ ਹੁਣ ਬੋਲਣ ਨਹੀਂ ਡਈ। ਹੁਣ ਵੇਖਿਆ ਫੋਨ ਹੀ ਕੱਟ ਗਈ ਆ। ਇਹਨੂੰ ਤੇ ਮੈਂ ਸਿੱਧਿਆਂ ਕਰਦੀ ਨਾ। ਕਰਦੀ ਇਹਦੀ ਮੈਂ ਮਾਂ ਨੂੰ ਫੋਨ। ਭੂਏ ਚੜਾਈ ਇਹਨੇ ਕੁੜੀ ਕਿਸ ਤਰ੍ਹਾਂ। ਅੱਜ ਜੇ ਕਿਤੇ ਵੀ ਹੁੰਦੀ ਨਾ ਮੇਰੇ ਸਾਹਮਣੇ, ਇਹਨੂੰ ਮੈਂ ਵਾਲਾਂ ਤੋਂ ਫੜ ਕੇ ਧੂਣਾ ਸੀ। ਉਹ ਬਗਾਨੀ ਵਿਚਾਰੀ ਦਾ ਇਹਨਾਂ ਨੇ ਸਾਹ ਪੀਤੇ ਸੀ। ਮੈਂ ਜਾਣਾ ਤਾਂ ਹੈਗਾ ਕਿਸੇ ਦਿਨ। ਇਹਨਾਂ ਨੂੰ ਮੈਂ ਮਾਵਾਂ ਧੀਆਂ ਨੂੰ ਸਿੱਧੀਆਂ ਕਰਕੇ ਆਉਣਾ ਵੀ ਨੋਹਾਂ ਕਿਤਨਾ ਰੱਖੀ ਦੀਆਂ। ਇਹਨਾਂ ਨੂੰ ਇਹ ਕੀ ਪਤਾ ਕਿ ਮੈਨੂੰ ਪਤਾ ਨਹੀਂਗਾ ਪਤਾ ਮੈਨੂੰ ਸਾਰਾ ਹੀ ਆ ਵੀ ਇਹ ਜੋ ਕੀ ਕੀ ਕਰਤੂਤਾਂ ਮਾਵਾਂ ਧੀਆਂ ਕਰਨ ਡੀਆਂ, ਇਹਨਾਂ ਦੇ ਘਰ ਕੀ ਕੁਝ ਚੱਲਣ ਡਿਆ, ਸਾਰਾ ਹੀ ਪਤਾ ਮੈਨੂੰ।
ਚੱਲ ਆ ਜਾ ਹੁਣ, ਜੇ ਤੇਰੀ ਅਕਲ ਟਿਕਾਣੇ ਆ ਗਈ ਹੈ ਤੇ। ਪਰ ਇਹ ਆ ਵੀਰ ਨੂੰ ਨੀ ਦੱਸਣਾ ਇਹ ਨਹੀਂ ਸਜ਼ਾ ਬੜੀ ਤੈਨੂੰ। ਜੇ ਵੀਰ ਆਇਆ ਸ਼ਾਮਾਂ ਨੂੰ ਤੇ ਉਹਨੂੰ ਨੀ ਦੱਸਣਾ ਤੂੰ ਕੁਛ ਵੀ ਵੀ ਕੀ ਗੱਲ ਹੋਈ ਤੇ ਕੀ ਨਹੀਂ। ਜਿੱਦਾਂ ਅਸੀਂ ਮਾਵਾਂ ਧੀਆਂ ਕਹਾਂਗੀਆਂ ਉਦਾਂ ਮੰਨੇਗੀ ਕਿ ਨਾ?
ਜੇ ਤੁਹਾਨੂੰ ਸਾਰਿਆਂ ਨੂੰ ਸਟੋਰੀ ਵਧੀਆ ਲੱਗੀ, ਵੱਧ ਤੋਂ ਵੱਧ ਸ਼ੇਅਰ ਕਰਨਾ।